ਸਾਹਿਬ, ਇੱਕ ਨਾ ਤੇਜਾ ਰਹੇਲਾ ਪਿੰਡ ਹੈਗਾ ਜਿਹੜਾ ਦਰਿਆ ਦੇ ਪਰਲੇ ਪਾਸੇ ਹੈ, ਉਹ ਪਹਿਲਾਂ ਹੀ ਸਮੱਸਿਆ ਦੇ ਨਾਲ ਜੂਝ ਰਹੇ ਕਿ ਬੱਚੇ ਉੱਥੇ ਅਪੰਗ ਪੈਦਾ ਹੋ ਰਹੇ ਆ। ਉਹ ਅਹ, ਜਿਹੜਾ ਵੀਹ ਸੌ ਤੇਈ ਤੋਂ ਪਹਿਲਾਂ ਜਿਹੜਾ C M Bhagwant ਮਾਨ ਵੱਲੋਂ ਉਹ ਪਿੰਡ ਗੋਦ ਵੀ ਲਿਆ ਗਿਆ ਸੀ, ਪਰ ਉਹ ਲੋਕ ਕੀ ਇਸ ਸਮੱਸਿਆ ਨੂੰ ਸਹਿਣ ਕਰਨ ਪਾਉਣਗੇ? ਪਹਿਲਾਂ ਹੀ ਉੱਥੇ ਬੱਚੇ ਆ ਜਿਹੜੇ ਕਿ ਸਾਰੇ ਪਿੰਡ ਦੇ ਵਿਕਲਾਂਗ ਆ, ਕੋਈ ਇਹ ਨਹੀਂ ਹੈਗਾ ਕੋਈ ਨੌਕਰੀ ਤੇ ਲੱਗ ਜਾਊਗਾ, ਕਰਕੇ ਖਾ ਲਊਗਾ। ਇੱਕ ਗੱਲ ਹੋਰ ਕਿ ਸਰਕਾਰ ਦੀਆਂ ਟੀਮਾਂ ਜਿਹੜੀਆਂ ਉਹ ਰਾਸ਼ਨ ਲੈ ਕੇ ਨਹੀਂ ਜਾ ਰਹੀਆਂ, ਜਿਹੜੇ ਲੋਕ ਨੇ ਆਪ ਲੈ ਕੇ ਆਉਂਦੇ ਨੇ ਰਾਸ਼ਨ ਤਾਂ ਉਹ ਆਪ ਜਾ ਰਹੇ ਨੇ, ਕਿਉਂਕਿ ਇਹ ਰਿਸਕ ਹੈ। ਇੱਕ ਨਾਲੇ ਪਾਸੇ ਜਿਹੜੀਆਂ ਜ਼ਮੀਨਾਂ ਨੇ ਉਹ ਡੂੰਘੀਆਂ ਨੇ, ਕਿਤੇ ਨਾ ਕਿਤੇ ਜਿਹੜੇ ਲੋਕ ਰਾਸ਼ਨ ਲੈ ਕੇ ਆਉਂਦੇ ਆ ਉਹਨਾਂ ਨੂੰ ਖਮਿਆਜਾ ਭੁਗਤਣਾ ਪੈ ਸਕਦਾ ਜੀ। ਪਰ ਅਸੀਂ ਲੋਕਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਤੱਕ ਪਹੁੰਚ ਹੀ ਨਹੀਂ, ਜਿਹੜੀ ਲੋਕ ਲੈ ਕੇ ਆ ਰਹੇ ਆ ਉਹ ਪਹੁੰਚ ਰਹੀ ਹੈ ਜੀ।
ਤੁਸੀਂ ਮੈਨੂੰ ਲੋਕਾਂ ਨਾਲ ਮਿਲਾ ਦਿਓ।
ਜੀ, ਇੱਥੇ ਮਿਲੇ ਸੀ ਸਾਨੂੰ ਹੁਣੀ ਬੰਨ ਤੇ ਉਹਨਾਂ ਨੇ ਐਨਡੀਆਰਐਫ ਵਾਲਿਆਂ ਨੂੰ ਵੀ ਕਿਹਾ, ਐਮਐਲਏ ਸਾਹਿਬ, ਉਹਨਾਂ ਨੇ ਐਨਡੀਆਰਐਫ ਵਾਲਿਆਂ ਨੂੰ ਵੀ ਕਿਹਾ ਕਿ ਸਾਨੂੰ ਲੈ ਕੇ ਜਾਓ ਜੀ।
ਮੈਨੂੰ ਮਿਲਾ ਮੈਨੂੰ ਮਿਲਾ ਦਿਓ। ਮੈਨੂੰ ਮਿਲਾ ਦਿਓ, ਸੁਣੋ, ਪਤਾ ਹੀ ਗੱਲ ਹੈ। ਮੈਨੂੰ ਮਿਲਾ ਦਿਓ। ਦੇਖੋ, ਸਾਡੇ ਜਿਹੜੇ ਗਿਆਰਾਂ ਪਿੰਡ ਨੇ ਇਹ ਸਾਰੇ ਹੜ੍ਹ ਦੇ ਪਾਣੀ ਦੀ ਜਿਹੜੀ ਚਪੇਟ ਦੇ ਵਿੱਚ ਆਏ ਹੋਏ ਨੇ ਔਰ ਤਕਰੀਬਨ ਇਹਨਾਂ ਪਿੰਡਾਂ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਜਿਹੜੇ ਘਰ ਨੇ ਸਾਡੇ ਲੋਕ ਰਹਿ ਰਹੇ ਨੇ, ਔਰ ਬਹੁਤ ਸਾਰੇ ਜਿਹੜੇ ਢਾਣੀਆਂ ਦੇ ਵਿੱਚ ਸੀਗੇ ਇਹਨਾਂ ਘਰਾਂ ਦੇ ਵਿੱਚੋਂ ਜਿਹੜੇ ਖੇਤਾਂ ਦੇ ਵਿੱਚ ਰਹਿ ਰਹੇ ਸੀ ਜਾਂ ਨੀਵੀਆਂ ਥਾਵਾਂ ਤੇ, ਉਹ ਨਿਕਲ ਕੇ ਬਾਹਰ ਰਾਹਤ ਕੈਂਪਾਂ ਦੇ ਵਿੱਚ ਆ ਗਏ ਨੇ ਜਾਂ ਆਪਣੇ ਰਿਸ਼ਤੇਦਾਰਾਂ ਕੋਲ ਚਲੇ ਗਏ ਨੇ।
ਜੀ, ਜੀ।
ਔਰ ਜਿਹੜੇ ਪਿੰਡ ਉੱਚੀਆਂ ਥਾਵਾਂ ਤੇ ਲੋਕ ਬੈਠੇ ਨੇ ਉਹ ਲੋਕ ਪਿੰਡ ਦੇ ਵਿੱਚ ਹੀ ਨੇ, ਔਰ ਉਹਨਾਂ ਨੂੰ ਮੈਂ ਰੈਗੂਲਰ ਹਰ ਰੋਜ਼ ਦੋ ਤਿੰਨ ਪਿੰਡਾਂ ਦੇ ਵਿੱਚ ਜਾਂਦਾ, ਉਹਨਾਂ ਨੂੰ ਮਿਲਦੇ ਹਾਂ ਅਸੀਂ, ਔਰ ਜੋ ਉਹਨਾਂ ਨੂੰ ਰਾਹਤ ਸਮੱਗਰੀ ਚਾਹੀਦੀ ਹੈ, ਮੇਨ ਤਾਂ ਜਰਨ ਸਭ ਨਾਲੋਂ ਵੱਡੀ ਚੀਜ਼ ਲੋੜ ਹੁੰਦੀ ਹੈ ਜਿਹੜੇ ਬੇਜ਼ਬਾਨ ਪਸ਼ੂਆਂ ਲਈ, ਉਹਦੇ ਲਈ ਜਿਵੇਂ ਹਰਾ ਚਾਰਾ ਪੱਠੇ ਆ ਉਹ ਨਹੀਂ ਜਾ ਸਕਦੇ ਉੱਧਰ ਜਾਂ ਜਿਹੜੀ ਆਪਣੀ ਤੂੜੀ ਹੈ ਉਹ ਜਾ ਹੀ ਨਹੀਂ ਸਕਦੀ।
ਜੀ,
ਉੱਥੇ ਸੌਖਾ ਜਿਹੜਾ ਬੋਟਸ ਰਾਹੀਂ ਅਸੀਂ ਜਿਹੜਾ ਭੇਜ ਸਕਦੇ ਹਾਂ ਜਿਹੜੀ ਪਸ਼ੂਆਂ ਲਈ ਫੀਡ, ਔਰ ਉਹ ਵੀ ਜਿਹੜੀ ਪਸ਼ੂਆਂ ਲਈ ਫੀਡ ਹੈ ਬੋਟਸ ਰਾਹੀਂ ਜਾ ਰਹੀ ਹੈ ਕਿਉਂਕਿ ਸੜਕਾਂ ਦਾ ਕਨੈਕਟ ਟੁੱਟ ਚੁੱਕਿਆ ਹੈ।
ਜੀ।
ਅਸੀਂ ਤਕਰੀਬਨ ਅ, ਦੋ ਵਾਰ ਦੂਜੇ ਰਾਊਂਡ ਦੇ ਵਿੱਚ ਜਿਹੜੀ ਪਸ਼ੂਆਂ ਦੀ ਫੀਡ ਅਸੀਂ ਪਹੁੰਚਾ ਚੁੱਕੇ ਹਾਂ ਸਾਰੇ ਪਿੰਡਾਂ ਦੇ ਵਿੱਚ, ਔਰ ਰਾਸ਼ਨ ਜਿਹੜਾ ਹੈ ਉਹ ਵੀ ਪਹੁੰਚਾ ਚੁੱਕੇ ਹਾਂ। ਔਰ ਮੈਂ ਆਪ ਲੋਕਾਂ ਦੇ ਵਿੱਚ ਜਾ ਕੇ ਆਇਆ, ਲੋਕਾਂ ਨਾਲ ਮੁਲਾਕਾਤ ਕੀਤੀ ਹੈ ਅੱਜ ਵੀ, ਔਰ ਹਰ ਰੋਜ਼ ਜਾ ਰਿਹਾ, ਔਰ ਲੋਕਾਂ ਨੂੰ ਜੋ ਜੋ ਕੋਈ ਹੋਰ ਮੁਸੀਬਤ ਆ ਰਹੀ ਹੈ, ਮੁਸ਼ਕਲ ਆ ਰਹੀ ਹੈ, ਉਹ ਨਾਲ ਦੀ ਨਾਲ ਹੀ ਅਸੀਂ ਉਹਨਾਂ ਮੁਸ਼ਕਲਾਂ ਦਾ ਹੱਲ ਕਰਵਾ ਰਹੇ ਹਾਂ। ਹੁਣ ਅਸੀਂ ਮਹਾਤਮਾ ਨਗਰ ਜਾ ਕੇ ਆਏ ਹਾਂ, ਉੱਥੇ ਲੋਕਾਂ ਨੇ ਕਿਹਾ ਸਾਨੂੰ ਸਵੇਰੇ ਮੈਡੀਕਲ ਟੀਮ ਭੇਜ ਦਿਓ, ਦੁਬਾਰਾ ਜਿਹੜਾ ਚੈੱਕਅਪ ਲੋਕਾਂ ਦਾ ਕੀਤਾ ਜਾ ਸਕੇ, ਸਵੇਰੇ ਉੱਥੇ ਮੈਡੀਕਲ ਟੀਮ ਪਹੁੰਚ ਭੇਜਾਂਗੇ। ਗੱਟੀ ਨੰਬਰ ਇੱਕ ਤੋਂ ਡਿਮਾਂਡ ਆਈ ਹੈ ਮੈਡੀਕਲ ਟੀਮ ਭੇਜੀ ਜਾਵੇ, ਉੱਥੇ ਭੇਜਾਂਗੇ। ਜਿਹੜੀ ਵੀ ਕੋਈ ਲੋਕਾਂ ਦੀ ਡਿਮਾਂਡ ਆ ਰਹੀ ਹੈ, ਪਸ਼ੂਆਂ ਦੇ ਡਾਕਟਰਾਂ ਦੀ ਲੋੜ ਹੈ, ਉਹ ਭੇਜੇ ਜਾ ਰਹੇ ਨੇ।
ਜੀ।
ਔਰ ਮੇਨ ਸਾਰਿਆਂ ਨਾਲੋਂ ਵੱਡਾ ਲੋਕਾਂ ਨੂੰ ਅੱਜ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਪਸ਼ੂਆਂ ਦੇ ਲਈ ਫੀਡ ਦੀ ਜਾਂ ਰਾਸ਼ਨ ਦੀ, ਉਹ ਅਸੀਂ ਮੁਹੱਈਆ ਕਰਵਾ ਰਹੇ ਹਾਂ।
ਜੀ।
ਔਰ ਜੇ ਕੋਈ ਐਮਰਜੈਂਸੀ ਪੈ ਜਾਂਦੀ ਹੈ ਤਾਂ ਸਾਡੀ ਐਨਡੀਆਰਐਫ ਦੀਆਂ ਟੀਮਾਂ ਨੇ ਉਹ ਲੋਕਾਂ ਦੀ ਮਦਦ ਦੇ ਵਿੱਚ ਲੱਗੀਆਂ ਹੋਈਆਂ ਨੇ।
ਐਮਐਲਏ ਸਾਹਿਬ, ਇੱਕ ਨਾ ਬੰਨ ਹਰ ਵਾਰ ਟੁੱਟ ਜਾਂਦਾ, ਲੋਕ ਇਸ ਸਮੱਸਿਆ ਨਾਲ ਲੰਬੇ ਸਮੇਂ ਤੋਂ ਜੂਝ ਰਹੇ ਆ, ਪੱਕਾ ਪ੍ਰਬੰਧ ਕਿਉਂ ਨਹੀਂ ਕੀਤਾ ਜਾ ਰਿਹਾ?
ਦੇਖੋ, ਇਹ ਤਾਂ ਹਜੇ ਇੱਥੇ ਤਾਂ ਸਾਨੂੰ ਕੋਈ ਦਿੱਕਤ ਆਈ ਨਹੀਂ ਕੋਈ ਬੰਨ ਟੁੱਟਣ ਦੀ।
ਜੀ।
ਆ ਸਾਡਾ ਬੰਨ ਬਹੁਤ ਸਾਡਾ ਮਜ਼ਬੂਤ ਹੈ, ਔਰ ਜਿਵੇਂ ਜਿੰਨਾ ਪਾਣੀ ਆ ਰਿਹਾ ਹੈ ਇਹ ਜਿਹੜਾ ਪਾਣੀ ਜਦੋਂ ਨਾਲੋਂ ਲੰਘਦਾ ਹੈ ਦਰਿਆ ਦੇ ਇਸ ਬੰਨ ਤੋਂ, ਉਹ ਨਾਲ ਨਾਲ ਮਿੱਟੀ ਜਿਵੇਂ ਖੁਰਦੀ ਜਾਂਦੀ ਹੈ। ਅੱਜ ਵੀ ਇੱਕ ਜਗ੍ਹਾ ਜਿਹੜੀ ਖਾਰ ਪੈ ਗਈ ਸੀ।
ਕਈ ਐਮਐਲਏ ਸਾਹਿਬ, ਤੁਹਾਡੀ ਗੱਲ ਵਿੱਚ ਆ, ਮਾਫ ਕਰਨਾ, ਲੋਕ ਕਹਿੰਦੇ ਇੱਥੇ ਬੰਨ ਹੈ ਹੀ ਨਹੀਂ, ਦਰਿਆ ਹੀ ਸਾਰਾ ਬਣਿਆ ਪਿਆ, ਉਹਨੂੰ ਨਾ ਤਾਂ ਡੂੰਘਾ ਕੀਤਾ ਜਾ ਰਿਹਾ, ਨਾ ਉਹਦੇ ਨਾਲ ਕੋਈ ਪਟੜੀ ਲਾਈ ਜਾ ਰਹੀ ਹੈ।
ਦੇਖੋ, ਇੱਕ ਸਾਈਡ ਹੈ ਬੰਨ, ਦੂਸਰੀ ਸਾਈਡ ਡਿਫੈਂਸ ਦਾ ਜਿਹੜਾ ਆਰਮੀ ਦਾ ਇੱਥੇ ਪ੍ਰੋਬਲਮ ਆ ਜਾਂਦੀ ਸਾਨੂੰ। ਆਰਮੀ ਜਿਹੜੀ ਹੈ ਪਰਮਿਸ਼ਨਾਂ ਨਹੀਂ ਦਿੰਦੇ ਇਹੋ ਜਿਹੇ ਕੋਈ ਕੋਈ ਵੀ ਕੰਮ ਕਰਨਾ ਹੋਵੇ।
ਹੂੰ ਜੀ।
ਜੇ ਦਰਿਆ ਦੇ ਵਿੱਚੋਂ ਮਿੱਟੀ ਵੀ ਪੱਟਣੀ ਹੈ, ਉਹਨੂੰ ਡੂੰਘਾ ਵੀ ਕਰਨਾ ਹੈ, ਉਹਦੇ ਲਈ ਸਾਨੂੰ ਵੇਖੋ ਆਰਮੀ ਦੀ ਪਰਮਿਸ਼ਨਾਂ ਦੀ ਲੋੜ ਹੁੰਦੀ ਹੈ।
ਹੂੰ
ਬਾਰਡਰ ਏਰੀਆ ਨਾਲ ਹੀ ਬਾਰਡਰ ਹੈ ਦੋ ਕਿਲੋਮੀਟਰ ਤੇ।
ਜੀ। ਹੂੰ
ਉਹ ਪਰਮਿਸ਼ਨਾਂ ਨਾ ਮਿਲਣ ਕਰਕੇ ਕਈ ਵਾਰ ਇਹੋ ਜਿਹੇ ਕੰਮ ਰਹਿ ਜਾਂਦੇ ਨੇ। ਹੁਣ ਇਸ ਸਾਈਡ ਬੰਨ ਬਣਿਆ ਹੈ ਜਿਹੜੇ ਚੜ੍ਹਦੇ ਵਾਲੇ ਪਾਸੇ, ਦੂਸਰੇ ਸਾਈਡ ਸਾਡੀ ਡਿਮਾਂਡ ਹੈ, ਅਸੀਂ ਆਪਦਾ ਸਾਰਾ ਪ੍ਰੋਜੈਕਟ ਵੀ ਬਣਾਇਆ, ਦੂਸਰੇ ਸਾਈਡ ਜਿਹੜਾ ਜਿਹੜਾ ਬੰਨ ਬਣਾਉਣ ਦੀ ਸਾਨੂੰ ਪਰਮਿਸ਼ਨ ਦਿੱਤੀ ਜਾਵੇ।
ਜੀ, ਹੂੰ ਹੂੰ
ਪਰ ਜਿਹੜਾ ਆਪਾਂ ਡਿਫੈਂਸ ਦਾ ਜਿਹੜਾ ਇਹਨਾਂ ਦਾ ਰੱਖਿਆ ਮੰਤਰਾਲਾ ਹੈ, ਉਹਨਾਂ ਦੇ ਕਹਿਣਾ ਹੁੰਦਾ ਵੀ ਬੰਨ ਇੱਧਰ, ਮੋਰਚੇ ਇੱਧਰ ਬਣੇ ਆ ਸਾਰੇ, ਬੰਨ ਇੱਧਰ ਬਣੇ ਆ, ਉਧਰ ਬੰਨ ਬਣਾਉਣੇ ਆ, ਜੇ ਕਿਤੇ ਕੱਲ੍ਹ ਨੂੰ ਲੜਾਈ ਲੱਗਦੀ ਹੈ, ਕੋਈ ਜੰਗ ਹੁੰਦੀ ਹੈ, ਤਾਂ ਉਹਨਾਂ ਦੀਆਂ ਫੌਜਾਂ ਜੇਕਰ ਅੰਦਰ ਆ ਗਈਆਂ ਤਾਂ ਉਹਨਾਂ ਨੂੰ ਉਹ ਸਹਾਰਾ ਮਿਲ ਜਾਏਗਾ ਬੰਨ ਦਾ, ਇਸ ਕਰਕੇ ਸਾਨੂੰ ਬਣਾਉਣ ਨਹੀਂ ਦਿੰਦੇ।
ਜੀ, ਹੂੰ
ਪਰ ਸਾਡਾ ਤਰਕ ਇਹ ਵੀ ਹੁੰਦਾ, ਅੱਗੋਂ ਅਸੀਂ ਵੀ ਇਹ ਕਹਿੰਦੇ ਆ, ਇੰਨੀਆਂ ਵੱਡੀਆਂ ਵੱਡੀਆਂ ਤਾਰਾਂ ਜਿਹੜੀਆਂ ਆਪਾਂ ਉੱਤੇ ਲਾਈਆਂ ਨੇ, ਉਹਨਾਂ ਦਾ ਕੀ ਫਾਇਦਾ ਫਿਰ ਲਾਉਣ ਦਾ ਜੇ ਉਹਨਾਂ ਨੇ ਆ ਹੀ ਜਾਣਾ ਹੁੰਦਾ।
ਹੂੰ ਜੀ।
ਅੱਜ ਕੱਲ੍ਹ ਤਾਂ ਜੰਗਾਂ ਵੀ ਵੇਖੋ ਮਿਜ਼ਾਈਲਾਂ ਨਾਲ ਚੱਲਦੀਆਂ ਨੇ, ਪਿੱਛੇ ਦੇਖੀ ਹੈ ਡਰੋਨ ਦੇ ਨਾਲ ਜੰਗਾਂ ਚੱਲ ਪਈਆਂ।
ਹੂੰ ਬਿਲਕੁਲ ਬਿਲਕੁਲ ਜੀ।
ਤਾਂ ਮੇਰੀ ਸੈਂਟਰ ਸਰਕਾਰ ਨੂੰ ਅਪੀਲ ਹੈ, ਸਰਕਾਰ ਸਾਡੀ ਬੰਨ ਬਣਾਉਣ ਨੂੰ ਤਿਆਰ ਹੈ, ਸਾਨੂੰ ਬਸ ਪਰਮਿਸ਼ਨ ਦੇ ਦਿੱਤੀ ਜਾਵੇ, ਜਿਹੜਾ ਅਸੀਂ ਦਰਿਆ ਦੀ ਡੂੰਘਾਈ ਕਰ ਲਈਏ ਤੇ ਨਾਲ ਉਹਦੇ ਨਾਲ ਹੀ ਅਸੀਂ ਬੰਨ ਵੀ ਬਣਾ ਸਕਦੇ ਹਾਂ।
ਹੂੰ ਮਤਲਬ ਪੰਜਾਬ ਗਵਰਨਮੈਂਟ ਨੇ ਕਈ ਵਾਰ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨੂੰ ਬੰਨ ਬਣਾਇਆ ਜਾਵੇ।
ਦੇਖੋ, ਮੈਂ ਆਪ ਦੇਖੋ ਮੈਂ ਆਪ ਸਾਡੇ ਜਿਹੜੇ ਮੰਤਰੀ ਸਾਹਿਬ ਨੇ, ਉਹਨਾਂ ਨਾਲ ਜਦੋਂ ਦੋ ਹਜ਼ਾਰ ਤੇਈ ਚ ਪਾਣੀ ਆਇਆ, ਮੈਂ ਆਪ ਇਹਦੇ ਪਿੱਛੇ ਲੱਗਿਆ, ਪਰ ਅੱਗੋਂ ਜਿਹੜਾ ਸਾਨੂੰ ਨਾ ਹੋ ਜਾਂਦੀ ਹੈ।
ਹੂੰ ਪਰ ਐਮਐਲਏ ਸਾਹਿਬ, ਇਹ ਵੀ ਸੋਚਣ ਵਾਲੀ ਗੱਲ ਹੈ, ਜੇ ਬੰਨ ਬਣਦਾ ਤਾਂ ਜਿਹੜੀ ਅਸੀਂ ਹਰ ਵਾਰ ਰਾਹਤ ਸਮੱਗਰੀ ਭੇਜਦੇ ਹਾਂ ਜਾਂ ਇੱਥੇ ਫਲੱਡ ਆਉਂਦੇ ਆ, ਉਦੋਂ ਜਿਹੜਾ ਜਿੰਨਾ ਖਰਚਾ ਹੋ ਜਾਂਦਾ, ਸ਼ਾਇਦ ਉਹ ਵੀ ਸਾਡਾ ਸੇਫ ਹੀ ਹੋਊਗਾ ਸਰਕਾਰ ਦਾ।
ਮੈਂ ਤਾਂ ਆਪ ਵੀਰ, ਮੈਂ ਤਾਂ ਆਪ ਚਾਹੁੰਦਾ ਜੀ। ਹੁਣ ਵੇਖੋ ਦੋ ਹਜ਼ਾਰ ਤੇਈ ਚ ਵੀ ਦੋ ਮਹੀਨੇ ਪਾਣੀ ਰਿਹਾ, ਅੱਜ ਹੁਣ ਪੰਦਰਾਂ ਦਿਨ ਦੇ ਹੋ ਗਏ ਕਰੀਬ।
ਹੂੰ
ਮੈਨੂੰ ਨਹੀਂ ਲੱਗਦਾ ਹੋਰ ਪੰਦਰਾਂ ਦਿਨ ਇਹ ਪਾਣੀ ਇੱਥੋਂ ਜਾਊਗਾ, ਕਿਉਂਕਿ ਪਿੱਛੋਂ ਕੱਲ੍ਹ ਜੇ ਪਾਣੀ ਘਟਿਆ ਸੀ ਦੋ ਲੱਖ ਪੰਤਾਲੀ ਹਜ਼ਾਰ ਕਿਊਸਿਕ ਸੀ ਤੇ ਅੱਜ ਦੋ ਲੱਖ ਪੈਂਹਠ ਹਜ਼ਾਰ ਦੇ ਕਿਊਸਿਕ ਦੇ ਨੇੜੇ ਹੈ।
ਹੂੰ ਜੀ।
ਤੇ ਇਹ ਪਾਣੀ ਲੰਘਣ ਲੱਗਿਆ ਵੀ ਜੇ ਅੱਜ ਵੀ ਉੱਥੋਂ ਘੱਟ ਹੁੰਦਾ ਤਾਂ ਦਸ ਦਿਨ ਲੱਗ ਜਾਣੇ ਆ। ਤੇ ਇਹ ਜਿਹੜਾ ਪਾਣੀ ਹੈ, ਬਾਰਿਸ਼ਾਂ ਇੰਨੀਆਂ ਪੈ ਰਹੀਆਂ ਜੀ, ਔਰ ਇੰਨੀਆਂ ਬਾਰਿਸ਼ਾਂ ਪੈਣ ਦੇ ਕਾਰਨ ਸਾਨੂੰ ਨਹੀਂ ਲੱਗਦਾ ਕਿ ਪੰਦਰਾਂ ਵੀਹ ਦਿਨ ਅਸੀਂ ਕੋਈ ਇੱਥੇ ਸਾਨੂੰ ਕੋਈ ਇਹੋ ਜਿਹੀ ਸੌਖ ਆਊਗੀ ਪਾਣੀ ਤੋਂ।
ਹੂੰ
ਇਹ ਪਾਣੀ ਇਸੇ ਤਰ੍ਹਾਂ ਚੱਲੇਗਾ।
ਹੂੰ
ਔਰ ਸਾਡੀ ਡਿਊਟੀ ਅੱਜ ਕੀ ਬਣਦੀ ਹੈ, ਸਾਰੀ ਸਾਡੇ ਲੋਕਾਂ ਦੇ ਉਸ ਸੰਭਾਲੀਏ, ਉਹਨਾਂ ਦੇ ਵਿੱਚ ਖੜੀਏ, ਉਹਨਾਂ ਡਟ ਕੇ ਖੜੀਏ, ਜੋ ਉਹਨਾਂ ਨੂੰ ਮੁਸੀਬਤ ਆ ਰਹੀ ਉਹਦੇ ਨਾਲ ਮੁਸੀਬਤ ਤੋਂ ਬਚਾਈਏ।
ਐਮਐਲਏ ਸਾਹਿਬ, ਇੱਕ ਨਾ ਤੇਜਾ ਰਹੇਲਾ ਪਿੰਡ ਹੈਗਾ ਜਿਹੜਾ ਦਰਿਆ ਦੇ ਪਰਲੇ ਪਾਸੇ ਹੈ, ਉਹ ਪਹਿਲਾਂ ਹੀ ਸਮੱਸਿਆ ਦੇ ਨਾਲ ਜੂਝ ਰਹੇ ਕਿ ਬੱਚੇ ਉੱਥੇ ਅਪੰਗ ਪੈਦਾ ਹੋ ਰਹੇ ਆ। ਉਹ ਜਿਹੜਾ ਵੀਹ ਸੌ ਤੇਈ ਤੋਂ ਪਹਿਲਾਂ ਜਿਹੜਾ C M Bhagwant ਮਾਨ ਵੱਲੋਂ ਉਹ ਪਿੰਡ ਗੋਦ ਵੀ ਲਿਆ ਗਿਆ ਸੀ, ਪਰ ਉਹ ਲੋਕ ਕੀ ਇਸ ਸਮੱਸਿਆ ਨੂੰ ਸਹਿਣ ਕਰਨ ਪਾਉਣਗੇ?
ਗੋਦ ਵੀ ਲਿਆ ਗਿਆ।
ਪਹਿਲਾਂ ਹੀ ਉੱਥੇ ਬੱਚੇ ਆ ਜਿਹੜੇ ਕਿ ਸਾਰੇ ਪਿੰਡ ਦੇ ਵਿਕਲਾਂਗ ਆ, ਕੋਈ ਇਹ ਨਹੀਂ ਹੈਗਾ ਕੋਈ ਨੌਕਰੀ ਤੇ ਲੱਗ ਜਾਊਗਾ, ਕਰਕੇ ਖਾ ਲਊਗਾ।
ਆਪਾਂ ਵੇਖੋ, ਸਾਰੇ ਪਿੰਡ ਦੇ ਵਿਕਲਾਂਗ ਨਹੀਂ ਨੇ। ਹਾਂ, ਸਾਨੂੰ ਪ੍ਰੋਬਲਮ ਹੈ ਜੋ ਕਸੂਰ ਤੋਂ ਚਮੜੇ ਦੀਆਂ ਫੈਕਟਰੀਆਂ ਦਾ ਪਾਣੀ ਸਤਲੁਜ, ਮੇਰੀ ਸੁਣੋ, ਸਾਰੇ ਤਾਂ ਨਹੀਂ ਹੈ, ਵਿੱਚ ਕਈ ਘਰ ਹੈਗੇ ਹੈ, ਆਪਾਂ ਸਾਰਾ ਪਿੰਡ ਹੀ ਕਹਿ ਦਈਏ ਉਵੇਂ ਨਹੀਂ ਹੈ।
ਪਰ ਅਸੀਂ ਉੱਥੇ ਕਵਰਿੰਗ ਕੀਤਾ ਜੀ ਪਿੰਡ ਨੂੰ ਜੀ। ਹੂੰ ਹੂੰ
ਅਹ ਜਿਹੜੇ ਪ੍ਰੋਬਲਮ ਕੀ ਆਉਂਦੀ ਹੈ, ਜਿਹੜਾ ਸਤਲੁਜ ਆਪਣਾ ਕਸੂਰ ਤੋਂ ਆਉਂਦਾ ਹੋ ਕੇ ਪਾਕਿਸਤਾਨ ਦੇ ਵਿੱਚੋਂ, ਉਹ ਚਮੜੇ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਦਾ ਪਾਣੀ ਜਿਹੜਾ ਸਾਰਾ ਮਿਲ ਜਾਂਦਾ, ਉਹ ਪਾਣੀ ਸਾਰਾ ਇੱਥੇ ਹੀ ਆਉਂਦਾ ਜੀ ਸਾਡਾ।
ਹੂੰ ਜੀ,
ਜੀ।
ਹੂੰ
ਉਹਦੇ ਲਈ ਅਸੀਂ ਪ੍ਰੋਜੈਕਟ ਤਿਆਰ ਕਰਵਾ ਕੇ ਅਸੀਂ ਸਾਰੇ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਰਾਬਤਾ ਕਰਕੇ ਉਹਦਾ ਪ੍ਰੋਜੈਕਟ ਬਣ ਗਿਆ। ਹੁਣ ਜਿਹੜੀਆਂ ਸਾਡੀ ਨਹਿਰਾਂ ਆਉਂਦੀਆਂ ਨੇ, ਜਿਹੜੀ ਗੰਗ ਕਨਾਲ ਹੈ ਜਾਂ ਸਾਡੀਆਂ ਫਾਜ਼ਿਲਕਾ ਏਰੀਏ ਨਹਿਰਾਂ ਆਉਂਦੀਆਂ ਨੇ, ਉਹ ਨਹਿਰਾਂ ਜਿਹੜੀਆਂ ਕਸੂਰ ਰਾਹੀਂ ਜਿਹੜਾ ਪਾਣੀ ਆਉਂਦਾ, ਉਹ ਹੁਣ ਅਸੀਂ ਚੇਂਜ ਉਹਦਾ ਰੂਟ ਕਰਵਾ ਰਹੇ ਹਾਂ।
ਹੂੰ
ਉਹ ਸਾਡੇ ਆਪਣੇ ਪੰਜਾਬ ਦੇ, ਆਪਣੇ ਦੇਸ਼ ਦੇ ਵਿੱਚੋਂ ਹੀ ਆਪਣੇ ਫਿਰੋਜ਼ਪੁਰ ਤੋਂ ਸਿੱਧਾ ਫਾਜ਼ਿਲਕਾ ਵਾਲੀ ਸਾਈਡ ਹੋਣ, ਉਹ ਪ੍ਰੋਜੈਕਟ ਬਣ ਚੁੱਕਿਆ, ਬੜਾ ਜਲਦੀ ਉਹ ਸਟਾਰਟ ਹੋ ਜਾਣਾ।
ਜੀ ਜੀ।
ਜੇ ਇਹੋ ਜਿਹੇ ਜੇ ਕੰਮ ਆਪਣੇ ਹੁਣ ਹੋਣਗੇ ਤਾਂ ਇਹ ਜਿਹੜੀਆਂ ਸਾਰੀਆਂ
ਕੀ ਲੱਗਦਾ ਐਮਐਲਏ ਸਾਹਿਬ ਜਦੋਂ ਫਿਰ ਡੁੱਬ ਗਿਆ ਉਦੋਂ ਇਹ ਕੰਮ ਸ਼ੁਰੂ ਹੋਣਗੇ, ਉਦੋਂ ਬਣਾਇਆ ਜਾਵੇਗਾ?
ਨਹੀਂ, ਉਹਦੇ ਵਿੱਚ ਸਾਰਾ ਨਹੀਂ।
ਲੱਗਦਾ ਨਹੀਂ ਕਿ ਪਹਿਲਾਂ ਹੀ ਇਹਨਾਂ ਦੇ ਪ੍ਰਬੰਧ ਕੀਤੇ ਜਾਣ?
ਵੇਖੋ, ਜਦੋਂ ਤਾਂ ਮੈਂ ਆਇਆ, ਸਾਡੀ ਸਰਕਾਰ ਆਈ, ਉਹਦੇ ਪਿੱਛੇ ਲੱਗੇ ਸੀ ਪ੍ਰੋਜੈਕਟ ਦੇ, ਸਾਡੇ ਕਿਸਾਨ ਸਾਥੀ ਵੀ ਉਹਦੇ ਪਿੱਛੇ ਲੱਗੇ ਸੀ।
ਜੀ। ਹੂੰ
ਮੈਂ ਆਪ ਮੀਟਿੰਗਾਂ ਕਰਾਈਆਂ, ਅਸੀਂ ਸਾਰੇ ਮੁੱਖ ਮੰਤਰੀ ਸਾਹਿਬ ਨੂੰ ਮਿਲੇ।
ਜੀ।
ਉਹ ਜਿਹੜਾ ਪ੍ਰੋਜੈਕਟ ਅੱਜ ਪਾਸ ਹੋ ਗਿਆ, ਉਹਦਾ ਫੰਡ ਵੀ ਪਾਸ ਹੋ ਗਿਆ ਤੇ ਬਸ ਹੁਣ ਉਹਦਾ ਜਲਦੀ ਸ਼ੁਰੂ ਹੋ ਜਾਣਾ ਕੰਮ ਉਹਦਾ।
ਹੂੰ ਜੀ। ਹੁਣ ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ, ਪੂਰਾ ਸਮਾਨ ਤਹਿਸ ਨਹਿਸ ਹੋ ਗਿਆ, ਉਹਨਾਂ ਲਈ ਸਰਕਾਰ ਕੀ ਪ੍ਰਬੰਧ ਕਰੇਗੀ?
ਵੇਖੋ, ਜਿਨ੍ਹਾਂ ਦੇ ਘਰ ਢਹਿ ਗਏ ਨੇ, ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਦੇ ਘਰ ਨੇ ਜਿਹੜੇ ਉਹ ਡਿੱਗ ਗਏ ਸੀ, ਤਰੇੜਾਂ ਆ ਗਈਆਂ ਸੀ।
ਹੂੰ
ਉਹਨਾਂ ਨੂੰ ਅਸੀਂ ਫੁੱਲ ਡੈਮੇਜ ਦੇ ਵਿੱਚ ਹੀ ਉਹਨਾਂ ਨੂੰ ਤਕਰੀਬਨ ਇੱਕ ਲੱਖ ਵੀਹ ਹਜ਼ਾਰ ਇੱਕ ਘਰ ਦਾ ਦਵਾਇਆ ਸੀਗਾ।
ਹੂੰ ਜੀ।
ਮੇਰੇ ਕੋਲ ਰਿਕਾਰਡ ਹੈ ਜਿਹੜੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ। ਅੱਜ ਵੀ ਜੇ ਕਿਸੇ ਦਾ ਨੁਕਸਾਨ ਹੋਇਆ ਤਾਂ ਮੈਂ ਆਪਣੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ।
ਹੂੰ
ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਇੱਕ ਲੱਖ ਵੀਹ ਹਜ਼ਾਰ ਦੇ ਰੁਪਏ ਦੇ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ।
ਹੂੰ
ਜਿਨ੍ਹਾਂ ਲੋਕਾਂ ਦੀ ਫਸਲਾਂ ਡੁੱਬ ਗਈਆਂ ਨੇ, ਜੋ ਵੀ ਕਿਸੇ ਨਿਯਮਾਂ ਅਨੁਸਾਰ ਜਿੰਨਾ ਮੁਆਵਜ਼ਾ ਬਣਦਾ ਉਹਨਾਂ ਮੈਂ ਦਵਾ ਕੇ ਜਿਹੜੇ ਲੋਕਾਂ ਨੂੰ ਰਾਹਤ ਦਵਾਵਾਂਗਾ ਆਪਦੇ ਵੱਲੋਂ।
ਹੂੰ
ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਅੱਜ ਸਾਡੇ ਲੋਕ ਬੜੇ ਦਲੇਰ ਨੇ।
ਜੀ।
ਦੇਖੋ, ਸਾਰੀਆਂ ਪੈਲੀਆਂ, ਸਾਰੇ ਫਸਲਾਂ ਡੁੱਬ ਗਈਆਂ, ਲੋਕਾਂ ਕੋਲ ਵੇਖੋ ਕਰਜ਼ੇ ਵੀ ਚੱਕੇ ਹੋਏ ਲੋਕਾਂ ਨੇ, ਔਰ ਬੜੇ ਮੈਨੂੰ ਬਹੁਤ ਦੁੱਖ ਹੁੰਦਾ ਲੋਕਾਂ ਦਾ।
ਹੂੰ
ਤੇ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਇਹਨਾਂ ਦੇ ਕਰਜ਼ਿਆਂ ਦਾ ਵੀ ਜਿਹੜਾ ਮਾਫੀ ਜਿਹੜੀ ਦਿੱਤੀ ਜਾਵੇ, ਕਿਉਂਕਿ ਬੜਾ ਔਖਾ ਹੋ ਜਾਂਦਾ ਹੈ।
ਬਿਲਕੁਲ ਜੀ।
ਔਰ ਇਸ ਤੋਂ ਇਲਾਵਾ ਜਿਹੜੇ ਲੋਕਾਂ ਦੀਆਂ ਫਸਲਾਂ ਨੇ, ਉਹਨਾਂ ਦਾ ਜਿਹੜਾ ਨਾ ਬਣਦਾ ਵੱਧ ਤੋਂ ਵੱਧ ਮੁਆਵਜ਼ਾ ਵੀ ਦਿੱਤਾ ਜਾਵੇ, ਜਿਹੜੇ ਘਰਾਂ ਦੇ ਨੇ ਉਹ ਵੀ ਦਿੱਤਾ ਜਾਵੇ।
ਹੂੰ
ਜੋ ਵੀ ਨੁਕਸਾਨ ਹੋਇਆ, ਮੈਂ ਆਪਦੇ ਵੱਲੋਂ ਆਪਦੀ ਪੂਰੀ ਕੋਸ਼ਿਸ਼ ਕਰਾਂਗਾ ਵੱਧ ਤੋਂ ਵੱਧ ਭਰਪਾਈ
ਜੀ ਐਮਐਲਏ ਸਾਹਿਬ
ਐਮਐਲਏ
ਕਰਾਈ।
ਲਾਸਟ ਸਵਾਲ ਲਵਾਂਗਾ, ਇੱਕ ਮਿੰਟ।
ਐਮ
ਮਾਨ ਸਾਹਿਬ ਦੀ ਇੱਕ ਵੀਡੀਓ ਕਲਿੱਪ ਵੀ ਵਾਇਰਲ ਹੁੰਦੀ ਆ ਅਕਸਰ ਹੀ ਸਟੇਜਾਂ ਤੇ ਵੀ, ਉਹ ਕਹਿੰਦੇ ਕਿ ਜਿਹੜੇ ਹੜ੍ਹ ਆਉਂਦੇ ਨੇ ਇਹਨਾਂ 'ਚ ਸਰਕਾਰਾਂ ਦੀ ਨਲਾਇਕੀ ਹੁੰਦੀ ਆ, ਪਹਿਲਾਂ ਪ੍ਰਬੰਧ ਨਹੀਂ ਕੀਤੇ ਜਾਂਦੇ। ਉਹਨੂੰ ਕਿਵੇਂ ਦੇਖਦੇ ਹੋ ਕਿ ਹੁਣ ਵੀ ਸਰਕਾਰ ਦੀ ਨਲਾਇਕੀ ਸੀ?
ਇਹ ਵੀਰ ਜੀ, ਪਤਾ ਕੀ ਗੱਲ ਹੈ, ਤੁਸੀਂ ਆਪ ਦੇਖਿਆ ਪਾਣੀ ਕਿੰਨਾ ਹੈ, ਇਹਦਾ ਕੋਈ ਪ੍ਰਬੰਧ ਨਹੀਂ ਹੋ ਸਕਦਾ।
ਹੂੰ ਜੀ।
ਇਹ ਜੇ ਉਧਰੋਂ ਸੁਣ ਸੁਣੋ ਸੇਮ ਨਾਲੇ ਤਾਂ ਹੋਰ ਸੇਮ ਨਾਲੇ ਤਾਂ ਹੋਰ ਗੱਲਾਂ ਨੇ।
ਪਿੰਡਾਂ ਦੇ ਕਈ ਸੇਵਨ ਵਾਲੇ ਵੀ ਨਹੀਂ ਸਾਫ਼ ਕਰਾਏ ਗਏ, ਕਿ ਲੱਗਦਾ ਨਹੀਂ ਉਹਨਾਂ ਮਹਿਕਮਿਆਂ ਨੂੰ ਕਹਿ ਕੇ ਉਹਨਾਂ ਦੀ ਸਫਾਈਆਂ ਕਰਾਈਆਂ ਜਾਂਦੀਆਂ ਜਾਂ ਹਿੱਸਾ ਤਾਂ ਇੱਕ ਹਿੱਸੇ ਦਾ ਹੀ ਬਣਦੇ ਆ ਨਾ ਉਹ ਵੀ।
ਵੇਖੋ, ਨਹੀਂ, ਇਹਨਾਂ ਦਾ ਹਿੱਸਾ ਨਹੀਂ ਹੈ, ਇਹ ਦਰਿਆ ਹੋਰ ਚੀਜ਼ ਹੈ, ਸੇਮ ਨਾਲੇ ਹੋਰ ਚੀਜ਼ ਨੇ।
ਜੀ। ਹੂੰ
ਦਰਿਆ ਦੀ ਗੱਲ ਕਰ ਰਹੀ ਆ, ਮੈਨੂੰ ਲੱਗਦਾ ਜਿਵੇਂ ਆਪਾਂ ਸਾਰੇ ਤਜਰਬੇਕਾਰ ਹੀ ਕਹਿ ਰਹੇ ਨੇ ਵੀ ਉੱਨੀ ਸੌ ਅਠਾਸੀ ਵਰਗਾ ਜੇ ਇਹ ਹੜ੍ਹ ਆਇਆ, ਉਹਦੇ ਤੋਂ ਵੀ ਜ਼ਿਆਦਾ ਪਾਣੀ ਹੈ।
ਹੂੰ ਵੱਧ ਦੱਸ ਰਹੇ ਆ।
ਪਰ ਉਦੋਂ ਜਦੋਂ ਉੱਨੀ ਸੌ ਅਠਾਸੀ ਆਇਆ ਸੀ, ਇੱਕੇ ਵਾਰੀ ਪਾਣੀ ਆ ਗਿਆ ਸੀ, ਪਰ ਹੁਣ ਰੁਕ ਰੁਕ ਕੇ ਛੱਡਿਆ ਜਾ ਰਿਹਾ ਹੈ।
ਹੂੰ ਹੂੰ।
ਤੇ ਇਸ ਕਰਕੇ ਵੇਖੋ ਨੁਕਸਾਨ ਵੀ ਜਿਹੜਾ ਘੱਟ ਹੋ ਰਿਹਾ ਲੋਕਾਂ ਦਾ। ਅੱਜ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਲੋਕਾਂ ਦੀਆਂ ਜਿਹੜੀਆਂ ਜਾਨਾਂ ਬਚਾਈਆਂ। ਪਿਛਲੇ ਹੜ੍ਹ 'ਚ ਪੰਜ ਛੇ ਜਿਹੜੇ ਲੋਕਾਂ ਦੀ ਜਾਨ ਚਲੀ ਗਈ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹ ਅਸੀਂ ਪਿਛਲੇ ਹੜ੍ਹ ਤੋਂ ਬਹੁਤ ਕੁਝ ਸਿੱਖਿਆ ਔਰ ਬਹੁਤ ਸਾਰੀਆਂ ਜਿਹੜੀਆਂ ਅਸੀਂ ਉਹ ਸਿੱਖ ਕੇ ਲੋਕਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਅਸੀਂ ਬਚਾਇਆ ਵੀ ਹੈ।
ਹੂੰ ਜੀ। ਹੂੰ ਕੀ ਉਹ ਮਾਨ ਸਾਹਿਬ ਦੀ ਸਟੇਟਮੈਂਟ ਗਲਤ ਹੈ ਜੋ ਮੈਨ ਮੇਡ ਕਹਿ ਰਿਹਾ ਕਿ ਹੜ੍ਹ ਮੈਨ ਮੇਡ ਹੁੰਦੇ ਨੇ, ਇਹ ਕੁਦਰਤੀ ਨਹੀਂ?
ਵੇਖੋ, ਇੰਨਾ ਪਾਣੀ, ਮਾਨ ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਵੇਖੋ ਉਹਨਾਂ ਨੂੰ ਬੜਾ ਤਜਰਬਾ ਹੈ, ਬੜੇ ਪੁਰਾਣੇ ਲੋਕਾਂ ਦੇ ਵਿੱਚ ਨੇ।
ਹੂੰ
ਉਹਨਾਂ ਨੇ ਜਿਹੜੀ ਹੜ੍ਹਾਂ ਦੀ ਗੱਲ ਕੀਤੀ ਉਹ ਹੋਰ ਪਾਸੇ ਦੀ ਕੀਤੀ ਸੀ। ਇਹ ਜਿਹੜੇ ਹੜ੍ਹ ਨੇ ਇੱਧਰ ਸਾਡੇ ਆਏ ਨੇ, ਇਹ ਹੋਰ ਤਰੀਕੇ ਆਏ ਨੇ, ਇਹ ਆਏ ਨੇ ਵੇਖੋ ਪ੍ਰਾਕ੍ਰਿਤਿਕ।
ਹੈ ਤਾਂ ਇਹ ਵੀ ਪੰਜਾਬ ਦਾ ਹੀ ਹਿੱਸਾ ਹੀ ਹੈ ਨਾ ਸਰ।
ਇਹ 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 ਸਾਡਾ ਬੰਨ ਸਾਡੇ ਪੱਕਾ, ਵੇਖੋ ਕੋਈ ਬੰਨ ਨਹੀਂ ਸਾਡਾ ਟੁੱਟਿਆ ਅਜੇ ਤੱਕ।
ਅਸਲ 'ਚ ਬੰਨ ਤਾਂ ਇੱਥੇ ਵੀ ਜਿੱਥੇ ਬੰਨ ਟੁੱਟਦਾ, ਬੰਨ ਤਾਂ ਪੱਕੇ ਹੋਣੇ ਚਾਹੀਦੇ ਆ ਕਿ ਨਹੀਂ? ਹੂੰ
ਹਾਂ, ਦੂਸਰੇ ਪਾਸੇ ਬੰਨ ਹੈ ਨਹੀਂ ਉਹਦਾ।
ਜੀ।
ਵੇਖੋ ਆਪਾਂ, ਮੈਂ ਤੁਹਾਨੂੰ ਵੀ ਦੱਸਿਆ ਜਿਹੜੀ ਸਾਨੂੰ ਪ੍ਰੋਬਲਮ ਆਉਂਦੀ ਸੈਂਟਰ ਸਰਕਾਰ, ਆਹ ਸਾਡਾ ਬੰਨ ਹੈ, ਅੱਜ ਵੀ ਇੱਥੇ ਕੋਈ ਖਾਰ ਪਈ ਸੀ, ਉਹਨੂੰ ਨਾਲ ਦੀ ਨਾਲ ਅਸੀਂ ਉੱਥੇ ਖਾਰ ਨੂੰ ਭਰਾਇਆ।
ਹੂੰ
ਸਾਰੀਆਂ ਸਾਰੀਆਂ ਟੀਮਾਂ ਲੱਗੀਆਂ ਇੱਥੇ।
ਇੱਕ ਗੱਲ ਹੋਰ ਕਿ
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪ੍ਰਕਿਰਤੀ ਦਾ ਜਿਹੜਾ ਚੇਂਜ ਹੋ ਰਿਹਾ, ਸਾਰਾ ਗਲੋਬਲ ਸਿਸਟਮ ਚੇਂਜ ਹੋ ਰਿਹਾ ਹੈ। ਤੁਸੀਂ ਇਹ ਦੇਖੋ, ਬਹੁਤ ਸਾਰੀਆਂ ਬਾਰਿਸ਼ਾਂ, ਅੱਜ ਵੀ ਬਾਰਿਸ਼ ਪਈ ਹੈ, ਪਹਾੜਾਂ ਤੇ ਵੀ ਪੈ ਰਹੀ ਹੈ, ਇੰਨੀ ਬਾਰਿਸ਼ ਹੋ ਰਹੀ ਹੈ, ਪਾਣੀ ਬਹੁਤ ਜ਼ਿਆਦਾ ਹੈ।
ਹੂੰ
ਇਹ ਬੰਦੇ ਦੇ, ਮੈਂ ਤਾਂ ਨਹੀਂ ਸਮਝਦਾ ਬੰਦੇ ਦੇ ਵੱਸ ਦੀ ਗੱਲ ਇਹਨੂੰ ਸੰਭਾਲ ਪਾਉਣਾ।
ਜੀ
ਇੱਕ ਗੱਲ ਹੋਰ ਕਿ ਸਰਕਾਰ ਦੇ ਥੋੜੇ ਕੱਟ ਨਹੀਂ ਲੱਗ ਰਹੇ, ਜਿਵੇਂ ਕਿ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਰਾਸ਼ਨ ਲੈ ਕੇ ਨਹੀਂ ਜਾ ਰਹੀਆਂ। ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਰਾਸ਼ਨ ਲੈ ਕੇ ਨਹੀਂ ਜਾ ਰਹੀਆਂ। ਜਿਹੜੇ ਲੋਕ ਨੇ ਆਪ ਲੈ ਕੇ ਆਉਂਦੇ ਨੇ ਰਾਸ਼ਨ ਤਾਂ ਉਹ ਆਪ ਜਾ ਰਹੇ ਨੇ, ਕਿਉਂਕਿ ਇਹ ਰਿਸਕ ਹੈ ਇੱਕ। ਨਾਲੇ ਪਾਸੇ ਜਿਹੜੀਆਂ ਜ਼ਮੀਨਾਂ ਨੇ ਉਹ ਡੂੰਘੀਆਂ ਨੇ, ਕਿਤੇ ਨਾ ਕਿਤੇ ਜਿਹੜੇ ਲੋਕ ਰਾਸ਼ਨ ਲੈ ਕੇ ਆਉਂਦੇ ਆ ਉਹਨਾਂ ਨੂੰ ਖਮਿਆਜਾ ਭੁਗਤਣਾ ਪੈ ਸਕਦਾ ਜੀ।
ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਸਰਕਾਰ ਦੀ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਤੱਕ ਅਸੀਂ ਸਹੂਲਤ ਪਹੁੰਚਾਈਏ।
ਹੂੰ
ਸਾਡੇ ਦੋ ਰਾਉਂਡਾਂ ਦਾ ਅਸੀਂ ਪਹਿਲਾਂ ਇੱਕ ਫੀਡ ਦਿੱਤੀ ਸੀ, ਸਾਡੇ ਲੋਕਾਂ ਤੱਕ ਪਹੁੰਚਾ ਦਿੱਤੀ, ਪਿੰਡਾਂ ਦੇ ਵਿੱਚ ਰਾਸ਼ਨ ਦਿੱਤਾ ਸੀ। ਕੱਲ ਤੋਂ ਅਸੀਂ ਦੂਸਰਾ ਰਾਉਂਡ ਸ਼ੁਰੂ ਕੀਤਾ ਹੋਇਆ ਹੈ।
ਪਰ ਅਸੀਂ ਲੋਕਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਤੱਕ ਪਹੁੰਚੀ ਨਹੀਂ, ਜਿਹੜੀ ਲੋਕ ਲੈ ਕੇ ਆ ਰਹੇ ਆ ਉਹ ਪਹੁੰਚ ਰਹੀ ਹੈ
ਤੁਸੀਂ ਨਾ, ਤੁਸੀਂ ਮੈਨੂੰ ਲੋਕਾਂ ਨਾਲ ਮਿਲਾ ਦਿਓ।
ਜੀ। ਜੀ, ਇੱਥੇ ਮਿਲੇ ਸੀ ਸਾਨੂੰ
ਜੀ
ਹਾਂ, ਮੈਨੂੰ ਮਿਲਾ ਦਿਓ, ਮੈਨੂੰ ਮਿਲਾ ਦਿਓ, ਮੈਨੂੰ ਮਿਲਾ ਦਿਓ।
ਹੁਣੀ ਬੰਨ ਤੇ, ਉਹਨਾਂ ਨੇ ਐਨਡੀਆਰਐਫ ਵਾਲਿਆਂ ਨੂੰ ਵੀ ਕਿਹਾ, ਐਮਐਲਏ ਸਾਹਿਬ, ਉਹਨਾਂ ਨੇ ਐਨਡੀਆਰਐਫ ਵਾਲਿਆਂ ਨੂੰ ਵੀ ਕਿਹਾ ਕਿ ਸਾਨੂੰ ਲੈ ਕੇ ਜਾਓ ਜੀ।
ਸੁਣੋ, ਪਤਾ ਹੀ ਗੱਲ ਹੈ, ਮੈਨੂੰ ਮਿਲਾ ਦਿਓ।
ਜੀ।
ਜਿਹਨੂੰ ਕੋਈ ਚੀਜ਼ ਨਹੀਂ ਪਹੁੰਚੀ, ਮੈਨੂੰ ਤੁਸੀਂ ਜਾਣਕਾਰੀ ਦਿਓ, ਮੈਂ ਸਵੇਰੇ ਆਪ ਜਾ ਕੇ ਆਵਾਂ।
ਹੂੰ ਜੀ ਜੀ
ਜੀ
ਠੀਕ ਹੈ ਜੀ।
ਜੀ
ਅਸੀਂ ਲੋਕਾਂ ਦੇ ਨਾਲ ਆ। ਜੇ ਕਿਤੇ ਵੀ ਕੋਈ ਐਡਾ ਵੱਡਾ ਨੁਕ- ਨੁਕਸਾਨ ਹੋ ਗਿਆ,
ਹੂੰ
ਬਿਲਕੁਲ ਜੀ
ਐਡਾ ਵੱਡਾ ਕੰਮ ਹੈ, ਕਿਤੇ ਨਾ ਕੋਈ ਨਾ ਕੋਈ ਰਹਿ ਵੀ ਸਕਦਾ ਹੈ।
ਜੀ ਜੀ
ਤੇ ਮੈਨੂੰ ਤੁਸੀਂ ਦੱਸਿਓ ਕੌਣ ਨੇ, ਮੈਨੂੰ ਥੋੜੀ ਜਾਣਕਾਰੀ ਦਿਆ ਜੇ ਮੈਂ ਉਹਨਾਂ।
ਜੀ।